Samana ਸਦਰ ਪੁਲਿਸ ਦੇ ਅਧਿਕਾਰੀ ਸਰਬਜੀਤ ਸਿੰਘ ਵੱਲੋਂ ਮਵੀ ਔਰ ਸਾਹਪੁਰ ਜਿਹੜੀ ਸੜਕ ਹੈ ਉੱਥੇ ਸੂਚਨਾ ਮਿਲਣ ਤੇ ਕਥਿਤ ਦੋ ਜਿਹੜੇ ਦੋਸ਼ੀ ਹੈ ਗ੍ਰਿਫਤਾਰ ਕੀਤਾ ਹੈ, ਉਹਨਾਂ ਤੋਂ ਨਸ਼ੀਲੀ ਗੋਲੀਆਂ ਬਰਾਮਦ ਹੋਈਆਂ।
ਪੁਲਿਸ ਰਿਮਾਂਡ ਦਾ ਜੀ।
ਕਥਿਤ ਜਿਹੜੇ ਦੋਸ਼ੀ ਹੈ ਉਹਨੂੰ ਸਮਾਣਾ ਅਦਾਲਤ 'ਚ ਪੇਸ਼ ਕੀਤਾ ਗਿਆ ਔਰ ਅਦਾਲਤ ਵੱਲੋਂ ਇੱਕ ਦਿਨ ਦਾ ਪੁਲਿਸ ਰਿਮਾਂਡ ਦਿੱਤਾ ਗਿਆ ਹੈ ਔਰ ਸਾਰੀ ਗਹਿਰਾਈ ਨਾਲ ਪੁਲਿਸ ਜਾਂਚ ਕਰੇਗੀ। ਗੱਲਬਾਤ ਕਰਦੇ ਹਾਂ ਕਿਸ ਤਰ੍ਹਾਂ ਇਹ ਕਾਬੂ ਆਏ ਔਰ ਪਿਛਲੀ ਬੈਕਗ੍ਰਾਉਂਡ ਕੀ ਹੈ।
ਇੱਕ ਗੁਰਸੇਵਕ ਸਿੰਘ ਜਿਹੜਾ ਹੈਗਾ ਦੋਸ਼ੀ, ਇਹ ਹੈਗਾ ਪਿੰਡ ਕਲਾਰਾਂ ਦਾ ਰਹਿਣ ਵਾਲਾ। ਇੱਕ ਨਰਿੰਦਰ ਸਿੰਘ ਆ, ਇਹ ਪਿੰਡ ਕੋਟਲੀ ਦਾ ਰਹਿਣ ਵਾਲਾ। ਇਹ ਦੋਨੇ ਜਣੇ ਰਲ ਕੇ ਆਪ 'ਚ ਜੋ ਮ- ਨਸ਼ੇ ਦੀਆਂ ਗੋਲੀਆਂ ਵਿੱਚ ਲਿਆ ਕੇ ਪਿੰਡਾਂ ਦੇ ਵਿੱਚ ਜਿਹੜੇ ਨ- ਲੱਗੇ ਡਿਕਟ ਸੀਗੇ, ਉਹਨਾਂ ਨੂੰ ਇਹ ਸਪਲਾਈ ਕਰਦੇ ਸੀਗੇ। ਜਿਸ ਸੰਬੰਧੀ ਮੇਰੇ ਕੱਲ੍ਹ ਏਐਸਆਈ ਵੱਲੋਂ ਏਐਸਆਈ ਸਰਬਜੀਤ ਸਿੰਘ ਨੇ ਮੁਖਬਰੀ ਦੇ ਆਧਾਰ 'ਤੇ ਨੇ ਆਪਣੇ ਪਿੰਡ ਸ਼ਾਹਪੁਰ ਦੇ ਕੋਲੇ ਨੇੜੇ ਗੁੱਗਾ ਮਾੜੀ ਮਾ ਜਿਹੜਾ ਪੈਂਦਾ, ਉੱਥੇ ਨਾਕਾਬੰਦੀ ਕਰਕੇ ਇਹਨਾਂ ਨੂੰ ਮੋਟਰਸਾਈਕਲ 'ਤੇ ਆ ਰਹੇ ਸੀਗੇ ਅਤੇ ਮੋਟਰਸਾਈਕਲ ਰੋਕ ਕੇ ਇਹਨਾਂ ਪਾਸੋਂ ਇੱਕ ਹਜ਼ਾਰ ਵੀਹ ਗੋਲੀਆਂ ਰਿਕਵਰ ਕੀਤੀਆਂ ਨੇਗੀਆਂ। ਜਿਸ ਸੰਬੰਧੀ ਮਾੜੇ ਅਨਸਰਾਂ ਦੇ ਖਿਲਾਫ ਜੋ ਨਸ਼ਿਆਂ ਦੇ ਜਿਹੜੇ ਆ ਮੇਰੇ ਇਹ ਜਿਹੜੇ ਬ- ਹੈਗੇ ਨੇ, ਗੁਰਸੇਵਕ ਸਿੰਘ ਦੇ ਖਿਲਾਫ ਪਹਿਲਾਂ ਵੀ ਤਿੰਨ ਚਾਰ ਮੁਕੱਦਮੇ ਜਿਹੜੇ ਹੈਗੇ ਨੇ ਦਰਜ ਨੇ।
ਕੋਈ ਪਿਛਲੀ ਬੈਕਗ੍ਰਾਉਂਡ ਕੋਈ ਅਬ ਤੱਕ ਆਈ ਹੋ ਸਾਹਮਣੇ? ਨਸਲ
ਇਹ ਕ੍ਰਿਮੀਨਲ ਆਦਮੀ ਹੈਗਾ, ਠੀਕ ਹੈ। ਇਸ ਸੰਬੰਧੀ ਸਾਡੀ ਪੁਲਿਸ ਟੀਮ ਜਿਹੜੀਆਂ ਲੱਗੀ ਹੋਈ ਹੈ, ਜਿਹੜੇ ਕੋਈ ਮਾੜੇ ਅਨਸਰ ਨੇ, ਜਿਹੜੇ ਕੋਈ ਚੋਰ ਉਚੱਕੇ ਜਾਂ ਨਸ਼ੇ ਦੇ ਸੌਦਾਗਰ ਨੇਗੇ, ਇਸ ਸੰਬੰਧੀ ਮੇਰੀ ਚੌਂਕੀ ਮਵੀ ਕਲਾਂ ਅਤੇ ਚੌਂਕੀ ਗਾਜੇਵਾਸ ਮੇਰੇ ਏਰੀਏ ਦੇ ਵਿੱਚ ਅਤੇ ਮੇਰੀ ਸਦਰ ਥਾਣੇ ਦੀ ਪੁਲਿਸ ਪੂਰੀ ਤਨਦੇਹੀ ਨਾਲ ਇਹਦੇ 'ਚ ਮਿਹਨਤ ਕਰ ਰਹੀ ਆ। ਲਗਾਤਾਰ ਕਈ ਦਿਨਾਂ ਤੋਂ ਅਸੀਂ ਕਾਫੀ ਜਿਹੜੇ ਹੈਗੇ ਨਸ਼ਿਆਂ ਦੇ ਪਿਛਲੇ ਇੱਕ ਪਿਛਲੇ ਹਫਤੇ ਦੇ ਵਿੱਚ ਵੀ ਅਸੀਂ ਕਾਫੀ ਜਿਹੜੀ ਹੈਗੀ ਆ ਰਿਕਵਰੀ ਕਰਾਈ ਹੈ।
ਅੱਜ ਅਦਾਲਤ ਪੇਸ਼ ਕਰ ਰਹੇ ਹੋ, ਰਿਮਾਂਡ ਮੰਗ ਰਹੇ ਹੋ?
ਅੱਜ ਇਹਨਾਂ ਨੂੰ ਅਸੀਂ ਪੁਲਿਸ ਰਿਮਾਂਡ ਇਹਨਾਂ ਨੂੰ ਪੇਸ਼ ਕਰਕੇ ਮਾਣਯੋਗ ਅਦਾਲਤ ਵਿੱਚ ਇਹਨਾਂ ਦਾ ਪੁਲਿਸ ਰਿਮਾਂਡ ਹਾਸਲ ਕਰਾਂਗੇ, ਠੀਕ ਹੈ। ਬਾਕੀ ਜਿਹੜੀ ਫਰਦਰ ਜਿਹੜੀ ਅਗਲੀ ਪੁੱਛਗਿੱਛ ਆ ਜਿਹੜੀ ਉਹ ਸਾਡੀ ਹਾਲੇ ਬਾਅਦ ਦੇ ਵਿੱਚ।
ਜਿਹੜੇ ਆਪਣੇ ਇੱਕ ਨਰਿੰਦਰ ਸਿੰਘ ਤੇ ਗੁਰਸੇਵਕ ਸਿੰਘ ਆ ਜੀ, ਇਹ ਕੋਟਲੀ ਤੇ ਦੂਜਾ ਕਲਾਰਾ ਪਿੰਡ ਦੇ ਰਹਿਣ ਵਾਲੇ ਆ ਜੀ।
ਹੂੰ
ਤੇ ਇਹ ਬੀਤੀ ਕੱਲ੍ਹ ਇੱਥੇ ਗੋਲੀਆਂ ਲੈ ਕੇ ਬੈਠੇ ਸੀ ਆਪਣੇ ਵੇਚਣ ਦੀ ਤਾਂਘ 'ਚ ਪਿੰਡ ਮਵੀ ਕਲਾਂ ਦੇ ਲਾਗੇ।
ਹੂੰ
ਆ ਉੱਥੇ ਇਹਨਾਂ ਕਾਬੂ ਕਰਕੇ ਦਸ ਵੀਹ ਗੋਲੀਆਂ ਬਰਾਮਦ ਕਰਾਈਆਂ ਇਹਨਾਂ ਤੋਂ।
ਕੋਈ ਪਿਛਲੀ ਬੈਕਗ੍ਰਾਉਂਡ ਉਹਨਾਂ ਦੀ?
ਇਹਦੀ ਬੈਕਗ੍ਰਾਉਂਡ ਹੈਗੇ ਆ ਇਹਨਾਂ ਦੇ ਇੱਕ ਦੋ ਦੋ ਕੇਸ ਪੁਰਾਣੇ, ਹਾਂ ਹੈਗੇ ਹਾਂ।
ਪਹਿਲੇ ਹੀ ਮਾਮਲੇ ਦਰਜ। ਦੱਸਿਆ ਨਾ ਕਿੱਥੋਂ ਲੈ ਕੇ ਆਏ ਹੁਣ?
ਇਹ ਨਹੀਂ ਦੱਸਿਆ, ਕਹਿੰਦੇ ਉਹ ਤਾਂ ਜਾਂਦੇ ਸੀ ਅਸੀਂ, ਕਹਿੰਦੇ ਬੰਦਾ ਉਹ ਗੇੜੇ ਗੂੜੇ ਕੱਢਦਾ ਕੋਈ ਆ ਪਹਾੜੀਆਂ ਪਿੰਡ ਦੇ ਲਾਗੇ।
ਹਰਿਆਣਾ ਤੋਂ ਲੈ ਕੇ ਆਉਂਦਾ।
ਹਾਂ, ਕਹਿੰਦੇ ਉਹ ਮੂੰਹ ਬੰਨ੍ਹ ਕੇ ਆਉਂਦਾ ਕਹਿੰਦੇ ਜੀ। ਤੇ
ਅੱਜ ਕੋਈ ਰਿਮਾਂਡ ਮਿਲਿਆ ਨਾ ਅਦਾਲਤ ਤੋਂ? ਅਦਾਲਤ ਰਿਮਾਂਡ ਇੱਕ ਦਿਨ ਦਾ ਰਿਮਾਂਡ।
ਰਿਮਾਂਡ ਇੱਕ ਦਿਨ ਦਾ, ਇੱਕ ਦਿਨ।
ਗੁਰਸੇਵਕ ਜੀ।
ਕਿਹੜੇ ਪਿੰਡ ਦਾ ਹੈ?
ਕਲਾਰਾ ਜੀ, ਇਹ ਹਰਿਆਣੇ ਕਨੀ ਜੀ।
ਕਿਹੜੇ ਥਾਂ ਤੋਂ?
ਬ- ਮੁੰਡਾ ਫੜਾ ਕੇ ਜਾਂਦਾ ਸੀ, ਪਹਿਲਾਂ ਨਹੀਂ, ਪਹਿਲੀ ਵਾਰੇ ਲੈ ਕੇ ਆਏ ਸੀ ਨਾ, ਕਸਮ ਤੋਂ ਲੈ ਕੇ ਪਹਿਲੀ ਵਾਰ ਆਏ ਜੀ। ਕੰਮ ਕਾਰ ਮਸ਼ੀਨਾਂ ਤੇ ਜਾਂਦੇ ਜੀ।
ਕੰਬਾਈਨ ਤੇ।
ਹਾਂ ਜੀ, ਦਿੰਦੇ ਤਾਂ ਹੈਗੇ ਨੇ, ਬਸ ਸਰ ਗਲਤੀ ਹੋ ਗਈ ਪਹਿਲੀ ਵਾਰ, ਮਾਫ ਕਰ ਦਿਓ ਜੀ।
ਨਰਿੰਦਰ ਸਿੰਘ ਜੀ, ਕੋਟਲੀ ਜੀ, ਕੋਟਲੀ ਜੀ, ਹਰਿਆਣੇ 'ਚ ਜੀ।
ਹੈਂ? ਕਿਹੜੀ ਥਾਂ ਤੋਂ?
ਪਰ ਜਗ੍ਹਾ ਨਹੀਂ ਪਤਾ। ਆਏ ਜੀ ਸੱਤਰ ਅੱਸੀ ਬੱਤੇ ਤੇ ਗਏ, ਵੱਧ ਨਹੀਂ ਪਤਾ ਜੀ, ਅਸੀਂ ਕਿਹੜਾ ਗਿਣੇ।
ਉਰੇ ਆ ਕੇ ਵੇਚਦੇ ਹੋ ਫਿਰ ਇੱਥੇ?
ਹਾਂਜੀ ਨਾ ਜੀ, ਖਾਂਦੇ ਤੇ ਮਸ਼ੀਨ 'ਤੇ ਜਾਂਦੇ ਕੰਬਾਈਨ 'ਤੇ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.